ਪਿਛਲੇ 7 ਦਿਨ ਤੋਂ ਲਗਾਤਾਰ ਪਟਿਆਲੇ ਦੇ ਵਿੱਚ ਤेंदੂਏ ਨੇ ਆਪਣਾ ਕਹਿਰ ਮੁਚਾ ਰੱਖਿਆ ਹੈ ਜਿਸ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ ਜਾ ਰਿਹਾ ਹੈ ਬੀਤੀ ਰਾਤ ਪਟਿਆਲਾ ਦੇ ਪਿੰਡ ਲੰਗਦੇ ਵਿੱਚ ਬਣੇ ਇੱਕ ਘਰ ਦੇ ਵਿੱਚ ਇੱਕ ਤेंदੂਏ ਨੇ ਆਪਣਾ ਕਹਿਰ ਮੁਚਾਇਆ ਜਿੱਥੇ ਘਰ ਵਿੱਚ ਕਿੱਲੇ ਦੇ ਨਾਲ ਬੰਨੀ ਹੋਈ ਗਾਂ ਦੀ ਬੱਚੀ ਨੂੰ ਇੱਕ ਤेंदੂਏ ਨੇ ਜ਼ਖਮੀ ਕਰ ਦਿੱਤਾ ਕਾਚ ਚ ਬੜ ਕੇ ਇਸ ਤेंदुए ਨੇ ਆਪਣਾ ਸ਼ਿਕਾਰ ਕਰਨਾ ਚਾਹਿਆ ਲੇਕਿਨ ਮੌਕੇ ਤੇ ਕਾਚ ਚ ਮੌਜੂਦ ਪਰਿਵਾਰ ਨੇ ਰੌਲਾ ਪੈਂਦਾ ਵੇਖ ਇਸ ਤेंदुए ਨੂੰ ਭਜਾਇਆ ਦੇਖੋ ਮੌਕੇ ਦੀਆਂ ਤਸਵੀਰਾਂ ਪਰਿਵਾਰ ਚ ਦਹਿਸ਼ਤ ਦਾ ਮਾਹੌਲ ਮਾਨ ਸਿੰਘ ਜੀ ਪਿੰਡ ਕਿਹੜਾ ਹੈ ਲੰਗ ਜੀ ਕੀ ਹੋਇਆ ਜੀ ਰਾਤੀ ਇਹ ਘਟਨਾ ਤੇ ਰਾਤੀ ਸਾਢੇ 12 ਵਜੇ ਦੀ ਘਟਨਾ ਮੈਂ ਤੇ ਮੇਰੀ ਬੈਫਰ ਅਸੀਂ ਚੰਡੀਗੜ੍ਹ ਸੀਗੇ ਪੀਜੀਐ ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ ਜਿਹੜਾ ਤੈੰਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਾਅਦ ਸਾਡੇ ਇੱਕ ਬੱਚੀ ਹੈ ਛੋਟੀ 1 ਮਹੀਨੇ ਦੀ ਜੀ ਉਹਦੇ ਕੰਨ ਵਗੈਰਾ ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ ਇੱਕ ਤੇ ਥੋੜਾ ਜਿਹਾ ਅੱਧ ਵਜਦਾ ਗਿਆ ਕਰ ਗਿਆ ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂ ਖੁੱਲੀ ਰੌਲਾ ਪਾਇਆ ਇੱਕ ਡੌਗੀ ਸੀਗਾ ਆਪਣੇ ਘਰ ਦੇ ਵਿੱਚ ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜੇ ਉਹਨਾਂ ਨੇ ਡਰ ਡਰ ਕੇ ਭਜਾਇਆ ਥੋੜੇ ਅੰਦਰੋਂ ਤੇ ਬਸ ਫਿਰ ਕੰਦੇ ਟੱਪ ਗਿਆ ਜੀ ਤੇ ਘਰ ਦੇ ਵਿੱਚ ਕੋਣ ਕੋਣ ਸੀਗਾ ਘਰ ਦੇ ਵਿੱਚ ਤੇ ਮੇਰੇ ਬੇਟੇ ਸੀਗੇ ਜੀ ਇੱਕ ਸਿਸਟਰ ਸੀਗੀ ਮੇਰੀ ਸਿਸਟਰ ਜਾਗਦੇ ਸੀਗੇ ਉਹਨਾਂ ਨੂੰ ਪਤਾ ਲੱਗਿਆ ਪਹਿਲਾਂ ਫਿਰ ਉਹਨਾਂ ਨੇ ਬੇਟਾ ਨੂੰ ਉਠਾਇਆ ਤਾਂ ਫਿਰ ਬੇਟਿਆਂ ਨੇ ਹੀ ਭਜਾਇਆ ਜੀ ਉਹ ਡਰਾ ਡੂਗੇ ਜੀ ਥੋੜਾ ਬਹੁਤਾ ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਹੈ ਵੀ ਚਲੋ ਪੱਖੇ-ਪੱਖੇ ਚੱਲਦੇ ਨਹੀਂ ਕਿਸੇ ਨੂੰ ਪਤਾ ਲੱਗਦਾ ਹਨ ਵੀ ਫਿਰ ਆਪ ਹੀ ਇਹਨਾਂ ਨੇ ਕੋਸ਼ਿਸ਼ ਕਰਕੇ ਭਜਾਇਆ ਜੀ ਡਰ ਦਾ ਮਾਹੌਲ ਵੀ ਹੋਏਗਾ ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦਿਨ ਤੇ ਬਸ ਇਹ ਉਸ ਤੋਂ ਬਾਅਦ ਫਿਰ ਸਾਡੇ ਨਾਲ ਹੋ ਕੋਈ ਗੱਲ ਨਹੀਂ ਹੋਈ ਇਹਨਾਂ ਦੀ ਫਿਰ ਤਾਂ ਅਸੀਂ ਸਵੇਰੇ ਆ ਕੇ ਲਿਖੇ ਜਿਸ ਤਰ੍ਹਾਂ ਇੱਕ ਜਾਨਵਰ ਨੂੰ ਪਿੰਡਾਂ ਵਾਲਾ ਬੱਚਿਆਂ ਵਾਂਗੂ ਪਾਲਦੇ ਨੇ ਆਪਾਂ ਹਾਂਜੀ ਹਾਂਜੀ ਕਿੰਨਾ ਕੋ ਦੁੱਖ ਲੱਗਾ ਜਦੋਂ ਤੁਸੀਂ ਘਰ ਆਏ ਵਾਪਸ ਕਿੰਨੇ ਵਜੇ ਆਏ ਸੀ ਜੀ ਘਰ ਜੀ ਅਸੀਂ ਸਵੇਰੇ ਆਏ ਜੀ ਕੋਈ 12:00 ਵਜੇ ਦੇ ਕਰੀਬ ਦੁੱਖ ਤਾਂ ਦੇਖੋ ਬਾਈ ਜੀ ਇੰਦਾ ਵੀ ਜਿਹੜਾ ਵੀ ਕੋਈ ਬੰਦਾ ਪਸ਼ੂ ਜਾਂ ਕੋਈ ਵੀ ਜਾਨਵਰ ਪਾਲਦਾ ਹਨਾ ਉਦੇ ਨਾਲ ਪਿਆਰ ਹੋ ਜਾਂਦਾ ਉਹਦਾ ਬੱਚਿਆਂ ਵਾਂਗ ਦੇ ਦੇਖੋ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆਂ ਵੀ ਜਿਵੇਂ ਚਲੋ ਸਾਡਾ ਨੁਕਸਾਨ ਹੋਇਆ ਕਿਸੇ ਹੋਰ ਦਾ ਨਾ ਹੋਵੇ ਹੈਨਾ ਤੇ ਜਲਦੀ ਤੋਂ ਜਲਦੀ ਵੀ ਜਿਹੜਾ ਇਹ ਤੇਂਦੂਆ ਇਹਨੂੰ ਕਾਬੂ 'ਚ ਕਰਿਆ ਜਾਵੇ ਹੈਨਾ